ਵਾਇਲੇਟ ਹੋ ਰਿਹਾ, ਕਿਤੇ ਕੋਡ ਆਫ ਕੰਡਕਟ ਦੀ ਪਾਲਣਾ ਨਹੀਂ ਹੋ ਰਹੀ, ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ। ਸਾਡੀ ਜਿਹੜੀ ਟੀਮ ਹੈ, ਉਹ ਤੁਰੰਤ ਉਸ 'ਤੇ ਕਾਰਵਾਈ ਕਰਨਗੀ ਐਂਡ ਤੁਹਾਨੂੰ ਇਹ ਪੂਰੀ ਫੇਅਰਨੈਸ ਐਂਡ ਟਰਾਂਸਪੇਰੈਂਸੀ ਨਾਲ ਇਹ ਜਿਹੜੇ ਇਲੈਕਸ਼ਨਸ ਹੈ, ਇਹ ਕਰਵਾਏ ਜਾਣਗੇ।
ਸਰ, ਡਿਟੇਲ ਦਿਓ ਜੀ, ਕਿੰਨੀ ਵੋਟ ਆ, ਕਿੰਨੇ ਹਲਕੇ, ਪੂਰੀ ਡਿਟੇਲ ਜੀ ਜੋ ਕੰਮ ਦੇ ਬਾਰ ਬਾਰ।
ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਟੋਟਲ 9 ਸਾਡੀ ਕਨਸਟੀਚੁਐਂਸੀਜ਼ ਨੇ, ਜਿਹਦੇ ਵਿੱਚ 6 ਗੁਰਦਾਸਪੁਰ ਜ਼ਿਲ੍ਹੇ ਦੀ ਹੈ ਤੇ 3 ਪਠਾਨਕੋਟ ਜ਼ਿਲ੍ਹੇ ਦੀਆਂ। ਲਗਭਗ 15 ਲੱਖ ਤੋਂ ਵੱਧ ਸਾਡੇ ਜਿਹੜੇ ਵੋਟਰਸ ਨੇ ਤੇ 1895 ਅਸੀਂ ਜਿਹੜੇ ਪੋਲਿੰਗ ਬੂਥ ਇੱਥੇ ਬਣਾਏ ਨੇ। ਵੱਖ-ਵੱਖ ਸਾਡੇ ਜਿਹੜੇ ਵੋਟਰਸ ਨੇ, ਜਿਹਦੇ ਵਿੱਚ ਦਿਵਿਆਂਗ ਵੋਟਰਸ ਤੇ 85 ਪਲੱਸ ਤੋਂ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ, ਉਹਨਾਂ ਲਈ ਅਸੀਂ ਸਪੈਸ਼ਲ ਫੈਸਿਲਿਟੇਸ਼ਨ ਕਰਾਂਗੇ। ਉਹਨਾਂ ਨੂੰ ਜਿਹੜੀ ਪੋਸਟਲ ਬੈਲਟ ਰਾਹੀਂ ਵੋਟ ਪਾਉਣ ਦੀ ਸੁਵਿਧਾ ਮਿਲਣੀ ਹੈ। ਇਸ ਤੋਂ ਇਲਾਵਾ ਸਾਡੀ ਸਾਰੀ ਜਿਹੜੀ ਪੋਲਿੰਗ ਬੂਥ ਹੈ, ਉਸ ਦੇ ਉੱਤੇ ਸਾਡੀ ਮੁਕੰਮਲ ਤਿਆਰੀਆਂ ਹੋ ਚੁੱਕੀਆਂ। ਸਾਡੇ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਜਿਹਨੂੰ ਕਹਿੰਦੇ ਆ, ਪੀਣ ਦਾ ਪਾਣੀ ਹੋਵੇ, ਭਾਵੇਂ ਟੋਇਲਟ ਹੋਵੇ, ਉੱਤੇ ਸ਼ੈੱਡ ਦੀ ਵਿਵਸਥਾ ਹੋਵੇ, ਉਹ ਸਾਰੀ ਮੁਕੰਮਲ ਕੀਤੀ ਜਾ ਸਕਦੀ ਹੈ। ਪਰ ਜਿਵੇਂ ਮੈਂ ਦੱਸਿਆ, ਜੇ ਫਿਰ ਵੀ ਕਿਸੇ ਨੂੰ ਲੱਗਦਾ ਹੈ ਕਿ ਕੋਈ ਕਮੀ ਪੇਸ਼ੀ ਹੈ, ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਜ਼ਰੂਰ ਦੱਸ ਸਕਦੇ ਹੋ।
ਸਰ, ਕੋਡ ਆਫ ਕੰਡਕਟ ਦੇ ਵਿੱਚ ਕੀ ਕੀ ਖਿਆਲ ਰੱਖਣਾ ਪਏਗਾ, ਉਹਦੇ ਬਾਰੇ ਕੀ ਦੱਸਣਾ ਚਾਹੋਗੇ?
ਕੋਡ ਆਫ ਕੰਡਕਟ ਜਿਵੇਂ ਮੈਂ ਦੱਸਿਆ ਕਿ ਅੱਜ ਸ਼ਾਮ ਤੋਂ ਹੀ ਲਾਗੂ ਹੋ ਚੁੱਕਿਆ। ਇਹਦੇ ਵਿੱਚ ਜਿੰਨੇ ਵੀ ਕੋਈ ਵੀ ਪਬਲਿਕ ਪ੍ਰਾਪਰਟੀ ਜਾਂ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਕੋਈ ਵੀ ਪੋਲੀਟੀਕਲ ਬੈਨਰ, ਹੋਰਡਿੰਗ, ਕੋਈ ਫਲੈਕਸ ਵਗੈਰਾ ਲੱਗੇ ਹੋਏ ਸੀ, ਉਹਨਾਂ ਨੂੰ ਉਤਾਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਇਹ 24 ਘੰਟੇ ਤੋਂ 72 ਘੰਟਿਆਂ ਦੇ ਵਿੱਚ ਇਹ ਸਾਰੀ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਜਾਣੀ ਹੈ। ਉਸ ਤੋਂ ਬਾਅਦ ਕੋਈ ਵੀ ਐਡਵਰਟੀਜ਼ਮੈਂਟ ਵਗੈਰਾ ਕਰਨ ਲਈ ਪ੍ਰੋਪਰ ਪਰਮਿਸ਼ਨ ਲੈ ਕੇ ਹੀ ਉਸਨੂੰ ਆਪਾਂ ਜਿਹੜੀ ਐਡਵਰਟੀਜ਼ਮੈਂਟ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿੰਨੇ ਵੀ ਸੰਭਾਵਿਤ ਉਮੀਦਵਾਰ ਜਾਂ ਉਹਨਾਂ ਦੇ ਸਹਿਯੋਗੀ ਹੈ, ਉਹਨਾਂ ਨਾਲ ਮਾਡਲ ਕੋਡ ਆਫ ਕੰਡਕਟ ਦੀ ਸਾਰੀ ਸ਼ਰਤਾਂ ਦੀ ਕਾਪੀ ਜਿਹੜੀ ਆਲਰੇਡੀ ਅਸੀਂ ਸ਼ੇਅਰ ਕਰ ਚੁੱਕੇ ਹਾਂ ਤੇ ਦੁਬਾਰਾ ਰਿਪੀਟਿਡ ਮੀਟਿੰਗਸ ਵੀ ਉਹਨਾਂ ਨਾਲ ਕਰਾਂਗੇ, ਤਾਂ ਕਿ ਕੋਈ ਵੀ ਨਵੀਂ ਹਦਾਇਤ ਜੇ ਸਰਕਾਰ, ਜੇ ਆਪਣੀ ECI ਵੱਲੋਂ ਜਾਂ ਸਾਡੇ ਚੀਫ ਇਲੈਕਟੋਰਲ ਅਫਸਰ ਪੰਜਾਬ ਵੱਲੋਂ ਆਉਂਦੀ ਹੈ, ਉਹਨਾਂ ਨਾਲ ਸ਼ੇਅਰ ਕਰਾਂਗੇ, ਸਾਂਝੀ ਕਰਾਂਗੇ, ਤਾਂ ਕਿ ਕਿਸੇ ਵੀ ਵਿਅਕਤੀ ਜਾਂ ਕਿਸੇ ਵੀ ਆਫਿਸਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ।
ਸਰ, ਅਸਲਾ ਹੋਲਡਰ ਬਾਰੇ ਵੀ ਕੋਈ ਤੁਸੀਂ ਦੱਸ ਸਕਦੇ ਹੋ ਇਹਦੇ ਬਾਰੇ?
ਸਾਡੇ ਜ਼ਿਲ੍ਹੇ ਦੇ ਵਿੱਚ ਲਗਭਗ 15,000 ਲਾਇਸੈਂਸ ਜਿਹੜੇ ਅਸੀਂ ਦਿੱਤੇ ਹੋਏ ਆ, ਜਿਸ 'ਚ ਲਗਭਗ 20,000 ਤੋਂ ਵੱਧ ਅਸਲੇ ਚੜ੍ਹੇ ਹੋਏ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਇਨਫੈਕਟ ਸਾਡੇ ਵੱਲੋਂ ਡਾਇਰੈਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਇਹ ਸਾਰੇ ਅਸਲੇ ਜਿਹੜੇ ਤੁਸੀਂ ਆਪਣੇ ਨਜ਼ਦੀਕੀ ਥਾਣੇ ਜਾਂ ਅਸਲਾ ਡੀਲਰ ਕੋਲ ਜਮ੍ਹਾਂ ਕਰਵਾਓਗੇ। ਬਹੁਤ ਜ਼ਰੂਰੀ, ਜੇ ਕਿਸੇ ਨੂੰ ਆਪਣੀ ਸਿਕਿਉਰਿਟੀ ਨੂੰ ਲੈ ਕੇ ਖਤਰਾ ਹੈ, ਤਾਂ ਇੱਕ ਉਹ ਦਰਖਾਸਤ ਸਾਡੇ ਦਫ਼ਤਰ ਦੇ ਵਿੱਚ ਦੇ ਸਕਦੇ ਨੇ। ਉੱਥੇ ਉਹਨਾਂ ਦੀ ਜਿਹੜੀ ਦਰਖਾਸਤ ਨੂੰ ਵਾਚਿਆ ਜਾਵੇਗਾ ਤੇ ਡਿਸੀਜਨ ਲਿਆ ਜਾਊਗਾ। ਪਰ ਜੇ ਕਿਸੇ ਨੇ ਕੋਈ ਗਲਤ ਦਰਖਾਸਤ ਦਿੱਤੀ ਜਾਂ ਜਿਹੜੀ ਠੀਕ ਨਹੀਂ ਪਾਈ ਗਈ, ਉਸ 'ਤੇ ਅਸੀਂ ਐਕਸ਼ਨ ਵੀ ਲੈ ਸਕਦੇ ਹਾਂ।
ਕਿੰਨੇ ਹਲਕਿਆਂ 'ਚ ਸਰ ਵੋਟਾਂ ਹੋਣੀਆਂ ਔਰ ਕਿੱਥੇ ਜਿਹੜੀਆਂ EVM ਮਸ਼ੀਨਾਂ ਜਿਹੜੀਆਂ ਰੱਖਣ ਦੇ ਪ੍ਰਬੰਧ ਕੀਤੇ ਗਏ ਆ?
ਟੋਟਲ ਜਿਵੇਂ ਮੈਂ ਦੱਸਿਆ, 9 ਹਲਕਿਆਂ ਦੇ ਵਿੱਚ ਜਿਹੜੀ ਇਹ ਪੋਲਿੰਗ ਹੋਵੇਗੀ ਅਤੇ ਅਲਟੀਮੇਟਲੀ ਜਿਹੜੇ ਸਾਡੇ ਸਟਰੋਂਗ ਰੂਮਸ ਬਣੇ ਨੇ, ਉਹ ਪਠਾਨਕੋਟ ਦੇ ਵਿੱਚ ਤਿੰਨ ਹਲਕਿਆਂ ਦੇ ਵਿੱਚ ਅਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੁਖਜਿੰਦਰਾ ਗਰੁੱਪ ਆਫ ਇੰਸਟੀਟਿਊਸ਼ਨ ਦੇ ਵਿੱਚ ਬਣਨਗੇ। ਇਹ 1 ਜੂਨ ਨੂੰ ਸ਼ਾਮ ਤੱਕ ਜਿਹੜੇ ਸਾਡੇ ਸਟਰੋਂਗ ਰੂਮਸ 'ਚ ਸਾਰੀ EVM ਮਸ਼ੀਨਾਂ ਆ ਜਾਣਗੀਆਂ ਤੇ 4 ਜੂਨ ਨੂੰ ਜਿਹੜੀ ਹੈ ਇਸ ਦੀ ਕਾਊਂਟਿੰਗ ਵੀ ਇਸੇ ਇਹਨਾਂ ਕਾਲਜਾਂ ਦੇ ਵਿੱਚ, ਜਿਹੜਾ ਪਠਾਨਕੋਟ ਤੇ ਗੁਰਦਾਸਪੁਰ ਦਾ ਮੈਂ ਦੱਸਿਆ, ਉਹਦੇ ਵਿੱਚ ਕੀਤੀ ਜਾਊਗੀ ਤੇ 4 ਜੂਨ ਨੂੰ ਸੁਖਜਿੰਦਰਾ ਗਰੁੱਪ ਆਫ ਕਾਲਜ ਤੋਂ ਹੀ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਜਿਹੜਾ ਰਿਜ਼ਲਟ ਹੈ, ਉਹ ਅਨਾਉਂਸ ਕੀਤਾ ਜਾਵੇਗਾ।
ਸਰ, ਟੋਟਲ ਕਿੰਨੇ ਕਰਮਚਾਰੀ ਡਿਊਟੀ ਨਿਭਾਉਣਗੇ, ਆਪਣੇ ਕੋਲ ਹੈ ਡਿਊਟੀ ਸਰ?
ਟੋਟਲ 10,000 ਤੋਂ ਵੱਧ ਕਰਮਚਾਰੀਆਂ ਦੀ ਡਿਊਟੀ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਮੁਕੰਮਲ ਕਰਵਾਉਣ ਲਈ ਲਗਾਈ ਗਈ ਹੈ। ਇਹਦੇ ਵਿੱਚ ਸਾਡਾ ਰਿਜ਼ਰਵ ਸਟਾਫ ਵੀ ਸ਼ਾਮਲ ਹੈ। ਪਰ ਮੈਂ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਵਿਅਕਤੀ ਆਪਣੀ ਚੋਣ ਡਿਊਟੀ ਕਟਵਾਉਣ ਲਈ ਸਾਡੇ ਕੋਲ ਅਪਰੋਚ ਨਾ ਕਰੇ, ਅੰਟਿਲ ਐਂਡ ਅਨਲੈਸ ਬਹੁਤ ਜ਼ਿਆਦਾ ਕੋਈ ਘਰ ਦੇ ਵਿੱਚ ਉਹਨਾਂ ਦੇ ਕੋਈ ਐਮਰਜੈਂਸੀ ਹੈ। ਉਹਦੇ ਲਈ ਅਸੀਂ ਇੱਕ ਕਮੇਟੀ ਦੀ ਗਠਨ ਕਰਦੇ ਪਏ ਨੇ। ਉਹ ਕਮੇਟੀ ਉਹਨਾਂ ਦੀ ਦਰਖਾਸਤ ਨੂੰ ਵਾਚੇਗੀ ਤੇ ਜੇ ਉਹਨਾਂ ਦੀ ਦਰਖਾਸਤ ਸਹੀ ਪਾਈ ਜਾਂਦੀ ਹੈ ਤਾਂ ਉਹ ਰੈਕਮੈਂਡ ਕਰੂਗੀ ਤੇ ਜੇ ਉਹਨਾਂ ਦੀ ਦਰਖਾਸਤ ਗਲਤ ਪਾਈ ਜਾਂਦੀ ਹੈ ਤਾਂ ਉਸ ਕਰਮਚਾਰੀ ਜਾਂ ਅਧਿਕਾਰੀ ਖਿਲਾਫ ਸਖਤ ਐਕਸ਼ਨ ਵੀ ਕੀਤਾ ਜਾ ਸਕਦਾ।
ਠੀਕ ਹੈ ਜੀ।
ਠੀਕ ਹੈ sir.
Thank you sir.
ਬਹੁਤ ਬਹੁਤ ਧੰਨਵਾਦ।